ਲੋ ਭਰਾਵੋ, ਹੁਣ ਜਿਹੜੇ ਚਾਰ ਹਲਕਿਆਂ ਤੇ ਜਿਮਨੀ ਚੋਣਾਂ ਹੋਈਆਂ ਸੀ, ਕਿਸੇ ਦੀ ਗਿੱਦੜਬਾਹਾ ਤੇ ਜ਼ੋਰ ਲੱਗਿਆ ਹੋਇਆ ਸੀ, ਕਿਸੇ ਦਾ ਡੇਰਾ ਬਾਬਾ ਨਾਨਕ ਹਲਕੇ ਤੇ ਜ਼ੋਰ ਲੱਗਿਆ ਹੋਇਆ ਸੀ, ਕਿਸੇ ਦਾ ਬਰਨਾਲੇ ਜ਼ੋਰ ਲੱਗਿਆ ਸੀ, ਇੱਕ ਹਲਕਾ ਹੋਰ ਆ, ਕਿਸੇ ਦਾ ਜ਼ੋਰ ਉੱਥੇ ਲੱਗਿਆ ਹੋਇਆ ਸੀ। ਸਾਰੇ ਪਾਰਟੀਆਂ ਪੱਬਾਂ ਤੇ ਹੋ ਗਈਆਂ ਸੀ। ਜਿੰਨੀਆਂ ਪਾਰਟੀਆਂ ਸੀ ਸਾਰੇ ਲੋਕਾਂ ਦੇ ਭਰਾ ਬਣ ਗਏ ਸੀ, ਭੈਣਾਂ ਬਣ ਗਈਆਂ ਸੀ। ਪਰ ਇਸ ਵਕਤ ਇਲੈਕਸ਼ਨ ਲੰਘ ਗਿਆ, ਹੁਣ ਉਦੋਂ ਬਾਅਦ ਤੁਹਾਡੀ ਫਿਰ ਉਹੀ ਔਕਾਤ ਹੋ ਗਈ ਆ ਜਿਵੇਂ ਇੱਕ ਕੋਠੇ ਦੀ, ਮੈਂ ਮਾਫੀ ਚਾਹੁੰਦਾ ਇਹ ਗੱਲ ਕਹਿਣ ਲੱਗਿਆ, ਪਰ ਜਿਹੜੇ ਗਰੀਬ ਲੋਕ ਹੁੰਦੇ ਆ, ਚਾਹੇ ਉਹ S C, B C, general, Hindu, ਮੁਸਲਮ, ਸਿੱਖ, ਈਸਾਈ, ਕੋਈ, ਹੁਣ ਮੈਂ ਗਰੀਬ ਦੀ ਗੱਲ ਕਰਨ ਲੱਗਿਆ, ਜਿਵੇਂ ਰੁਪਈਏ ਵਾਲੀ ਚਿੰਗਮ ਨੂੰ ਚਾਬਣ ਤੋਂ ਬਾਅਦ ਸਿੱਟ ਦਿੱਤਾ ਜਾਂਦਾ, ਜਿਵੇਂ ਲੋੜ ਪੈਣ ਤੇ ਮੁੰਨੀ ਬਦਨਾਮ ਨੂੰ ਕੋਠੇ ਵਾਲੀ ਤੇ ਪਹੁੰਚਿਆ ਜਾਂਦਾ, ਲੋੜ ਤੋਂ ਬਾਅਦ ਉਹਨਾਂ ਦੀ ਕੋਈ ਲੋੜ ਨਹੀਂ ਰਹਿੰਦੀ। ਤੇ ਇਹਨਾਂ ਮੰਤਰੀਆਂ ਨੇ ਸਾਨੂੰ ਵੀ ਕੋਠੇ ਵਾਲੇ ਜਾਨ ਸਮਝਿਆ। ਇਹ ਸਿਰਫ ਤੇ ਸਿਰਫ ਜਦੋਂ ਇਹਨਾਂ ਨੂੰ ਲੋੜ ਹੁੰਦੀ ਆ ਸਾਡੇ ਕੋਲ ਉਦੋਂ ਆਉਂਦੇ ਆ, ਉਦੋਂ ਬਾਅਦ ਸਾਡੇ ਕੋਲ ਕੋਈ ਨਹੀਂ ਪਹੁੰਚਦਾ। ਕੀ ਜਿਹੜੇ ਹੁਣ ਚਾਰ M L A ਜਿੱਤੇ ਆ ਜਿਮਨੀ ਚੋਣਾਂ ਦੇ, ਉਹਨਾਂ ਨੂੰ ਪਤਾ ਕਿ ਸਾਡੇ ਕੋਲ ਢਾਈ ਸਾਲ ਆ ਸਿਰਫ ਔਰ ਛੇ ਮਹੀਨੇ ਪ੍ਰਚਾਰ ਦੇ ਲੰਘ ਜਾਣੇ ਆ। ਕਹਿਣ ਤੋਂ ਭਾਵ ਉਹਨਾਂ ਕੋਲ ਦੋ ਸਾਲ ਆ ਗਿਣਤੀ ਦੇ। ਕਿੰਨੇ? ਦੋ ਸਾਲ। ਕੀ ਉਹਨਾਂ ਨੇ ਪਲਾਨ ਤਿਆਰ ਕਰ ਲਏ ਆ ਕਿ ਦੋ ਸਾਲਾਂ ਵਿੱਚ ਹਲਕੇ ਦਾ ਚੰਗਾ ਕੀ ਕਰਨਾ, ਹਲਕੇ ਨੂੰ ਕਿਵੇਂ ਸਵਾਰਨਾ? ਕਿਉਂਕਿ ਜਿਹੜੇ ਲੋਕਾਂ ਕੋਲ ਤੁਸੀਂ ਵੋਟਾਂ ਮੰਗਣ ਜਾਂਦੇ ਆ, ਜਿਹੜੇ ਲੋਕਾਂ ਕੋਲ ਤੁਸੀਂ ਵੋਟਾਂ ਮੰਗਣ ਜਾਂਦੇ ਆ, ਉਹ ਲੋਕ ਇੰਨੇ ਦਿਮਾਗੀ ਨਹੀਂ ਗੇ, ਉਹ ਲੋਕ ਸੈਲਫਿਸ਼ ਨਹੀਂ ਗੇ, ਉਹ ਲੋਕ ਭੋਲੇ ਆ। ਤੁਹਾਡੀ ਬੋਲੀ ਦੇ ਵਿੱਚ ਕਿੱਗੇ ਮੰਤਰੀਓ, ਸਾਡੀ ਬੋਲੀ ਦੇ ਵਿੱਚ ਲੋਕ ਭੋਲੇ ਤੇ ਤੁਹਾਡੀ ਬੋਲੀ ਦੇ ਵਿੱਚ ਲੋਕ ਬੇਵਕੂਫ ਆ। ਤੁਹਾਡੀ ਬੋਲੀ ਦੇ ਅਨੁਸਾਰ ਵੇਖੀਏ ਤਾਂ ਲੋਕਾਂ ਨੂੰ ਅਕਲ ਹੈ ਨਹੀਂ। ਤੁਹਾਡੀ ਬੋਲੀ ਦੇ ਵਿੱਚ ਕਹਿ ਲਈਏ ਤਾਂ ਲੋਕ ਇੱਕ ਘਾਹ ਜਿਹਨੂੰ ਹਰ ਕੋਈ ਆ ਕੇ ਜਾਨਵਰ ਚਰ ਕੇ ਲੰਘ ਜਾਂਦਾ, ਪਰ ਜਿਹੜਾ ਘਾਹ ਹੁੰਦਾ ਹਰਾ ਹੋ ਜਾਂਦਾ। ਗਧੇ ਘੋੜੇ ਭੁੱਖੇ ਹੀ ਮਰਦੇ ਆ, ਯਾਦ ਰੱਖ ਲਓ ਗੱਲ। ਕੀ ਹੁਣ ਜਿਹੜੇ ਪਾਣੀਆਂ ਦੇ ਨਾਲ ਲੋਕਾਂ ਨੂੰ ਕੈਂਸਰ ਹੋ ਰਿਹਾ, ਬਿਮਾਰੀਆਂ ਲੱਗ ਰਹੀਆਂ, ਜਾਂ ਜਿਹੜੀਆਂ ਫੈਕਟਰੀਆਂ ਉਹ ਆ ਕੇ ਆ ਫੈਕਟਰੀਆਂ ਦਾ ਗੰਦਾ ਪਾਣੀ, ਕੈਮੀਕਲ ਦਰਿਆਵਾਂ ਦੇ ਵਿੱਚ, ਨਹਿਰਾਂ ਦੇ ਵਿੱਚ ਸਿੱਟਿਆ ਜਾ ਰਿਹਾ, ਕੀ ਤੁਸੀਂ ਬੋਲੋਗੇ? ਜਾਂ ਜਿਵੇਂ ਅੰਗਰੇਜ਼ਾਂ ਵੇਲੇ, ਰਾਜੇ ਮਹਾਰਾਜਿਆਂ ਵੇਲੇ ਜਦੋਂ ਪਿੰਡਾਂ ਦੇ, ਸ਼ਹਿਰਾਂ ਦੇ, ਜਿਹੜੇ ਸੂਬਿਆਂ ਦੇ ਲੀਡਰ ਬਣਾਏ ਹੁੰਦੇ ਸੀ, ਜਿਵੇਂ ਉਹਨਾਂ ਦਾ ਕੰਮ ਚਮਚਾਗਿਰੀ ਤੇ ਹੁੰਦਾ ਸੀ, ਕੀ ਤੁਹਾਡਾ ਵੀ ਕੰਮ ਚਮਚਾਗਿਰੀ ਤੇ ਰਹੂਗਾ? ਜਿਵੇਂ ਉਹਨਾਂ ਦੇ ਵੇਲੇ ਅੰਗਰੇਜ਼ ਜੋ ਕਰਦੇ ਸੀ ਤਾਂ ਅੱਗੋਂ ਕਹਿੰਦੇ ਸੀ ਜੋ ਹੁਕਮ ਮੇਰੇ ਆਕਾ, ਕੀ ਤੁਸੀਂ ਵੀ ਉਹੀ ਕਰੋਗੇ? ਦੱਸੋ, ਹੈ ਇਹਨਾਂ ਚਾਰ ਐਮਐਲਏ ਕੋਲ ਜਵਾਬ? ਗਿੱਦੜਬਾਹਾ ਵਾਲਿਓ, ਡੇਰਾ ਬਾਬਾ ਨਾਨਕ ਹਲਕੇ ਵਾਲਿਓ, ਬਰਨਾਲੇ ਵਾਲਿਓ, ਹੋਰ ਜਿਹੜਾ ਹਲਕਾ ਸੀ ਸਾਰੇ, ਕਹਿਣ ਤੋਂ ਭਾਵ ਇੱਕ ਸੌ ਸਤਾਰਾਂ ਹਲਕੇ ਦੇ ਲੋਕੋ, ਤੁਹਾਡੇ ਹਾਲਾਤ ਦਿਨੋਂ ਦਿਨ ਮਾੜੇ ਹੁੰਦੇ ਜਾਂਦੇ ਆ। ਤੁਹਾਨੂੰ ਕੋਈ ਇਹ ਵੀ ਨਹੀਂ ਪੁੱਛਦਾ ਕਿ ਤੁਹਾਡਾ ਇਲਾਜ ਚੰਗਾ ਹੋ ਰਿਹਾ ਜਾਂ ਨਹੀਂ ਹੋ ਰਿਹਾ। ਤੁਸੀਂ ਰੁਪਈਏ ਵਾਲੀ ਚਿੰਗਮ ਰਹਿ ਗਏ, ਤੁਸੀਂ ਮੁਰਗੀਆਂ, ਤੁਹਾਨੂੰ ਚੋਗਾ ਸਿੱਟਿਆ ਜਾਂਦਾ, ਤੁਸੀਂ ਚੁਗ ਲੈਂਦੇ ਆ। ਆਖਰ ਨੂੰ ਤੁਹਾਡੀ ਸੁੱਖ ਲੱਗਣੀ ਆ। ਕਿਸੇ ਮਰਜ਼ੀ ਬਾਬੇ ਦੀ ਸੁੱਖ ਲੱਗੇ, ਕਿਸੇ ਕਾਲੇ ਕੁੱਕੜ ਦੀ ਸੁੱਖ ਲੱਗਣੀ ਆ, ਕਿਸੇ ਮੇਰੇ ਵਰਗੇ ਦੀ ਸੁਰਖੀ ਕੁਕੜੀ ਦੀ ਸੁੱਖ ਲੱਗਣੀ ਆ, ਕਿਸੇ ਦੀ ਆ ਬੱਗੀ ਰੱਤੀ ਦੀ ਸੁੱਖ ਲੱਗਣੀ ਆ ਤੇ ਕਿਸੇ ਵਿਆਹ ਸ਼ਾਦੀਆਂ 'ਚ ਸੁੱਖ ਲੱਗਣੀ ਆ। ਉਸੇ ਤਰ੍ਹਾਂ ਕਿਸੇ ਨੇ ਆਪਾਂ ਨੂੰ ਕਿਸੇ ਮੰਤਰੀ ਦੀ ਭੇਟ ਚੜ੍ਹਾਉਣਾ, ਕਿਸੇ ਨੇ ਚਿੱਟੇ ਵਾਲੇ ਦੀ ਭੇਟ ਚੜ੍ਹਾ ਦੇਣਾ, ਕਿਸੇ ਨੇ ਸੱਟੇ ਵਾਲੇ ਦੀ ਭੇਟ ਚੜ੍ਹਾ ਦੇਣਾ, ਔਰ ਬਾਕੀ ਜਿਹੜੇ ਬਚੇ ਬਿਜ਼ਨਸਮੈਨ, ਜਿਵੇਂ ਮੈਂ ਤੁਹਾਨੂੰ ਵਿਆਹ ਸ਼ਾਦੀਆਂ ਦਾ ਨਾਂ ਲਿਆ, ਉਹ ਬਿਜ਼ਨਸਮੈਨਾਂ ਦੇ ਤਾਂ ਤੁਹਾਨੂੰ ਉਹਨਾਂ ਨੇ ਵੱਢ ਕੇ ਅੱਗੇ ਖੁਰਲੀ ਦੇ ਵਿੱਚ ਸਿੱਟਿਆ ਹੋਇਆ ਕਿ ਆਹ ਲੋ ਚਰ ਲੋ ਜਿੰਨਾ ਚਰੀਦਾ। ਮੈਂ ਅੱਜ ਉਹਨਾਂ ਚਾਰ ਹਲਕਿਆਂ ਦੇ ਐਮਐਲਏ ਨੂੰ ਬੇਨਤੀ ਕਰਦਾ ਕਿ ਜਿਨ੍ਹਾਂ ਲੋਕਾਂ ਨੇ ਤੁਹਾਡੇ ਸਿਰ ਦੇ ਉੱਤੇ ਤਾਜ ਰੱਖਿਆ, ਉਹਨਾਂ ਦੇ ਪਰਿਵਾਰਾਂ ਦੇ ਵਿੱਚ ਝਾਤੀ ਮਾਰ ਕੇ ਵੇਖੋ, ਦੋ ਡੰਗ ਦੀ ਰੋਟੀ ਮਸਾਂ ਪੱਕਦੀ ਆ ਤੁਹਾਡੇ ਹਲਕਿਆਂ ਦੇ ਵਿੱਚ। ਉਹ ਤੁਹਾਡੇ ਹਲਕਿਆਂ ਦੇ ਵਿੱਚ ਮਾਂ ਪੱਟ ਜਿਹੜੇ ਆਪਦੇ ਪੱਟ ਆ ਉਹ ਪਿੱਟਦੀ ਫਿਰਦੀ ਆ ਕਿ ਮੇਰੇ ਪੁੱਤ ਨੂੰ ਨਸ਼ੇ ਤੋਂ ਹਟਾ ਲਓ, ਮੇਰੇ ਪੁੱਤ ਨੂੰ ਨਸ਼ੇ ਤੋਂ ਹਟਾ ਲਓ। ਉਹ ਆਏ ਵਾਰ ਕੋਈ ਮਾਵਾਂ ਇਹੋ ਜਿਹੀਆਂ ਜਿਨ੍ਹਾਂ ਦੇ ਸਿਰ ਤੇ ਉਹਨਾਂ ਦੇ ਘਰ ਵਾਲੇ ਦਾ ਹੱਥ ਨਹੀਂ, ਉਹ ਦੁਨੀਆ ਛੱਡ ਕੇ ਜਾਂਦਾ ਰਿਹਾ। ਬੱਚਾ ਉਹਦਾ ਉਹ ਨਸ਼ੇ ਦੇ ਵਿੱਚ ਡੇਲੀ ਮਰ ਰਿਹਾ ਤੇ ਉਹ ਕਿਸੇ ਵੱਲ ਉਹ ਰੱਬ ਦੇ ਛੱਡ ਕੇ, ਰੱਬ ਨੂੰ ਭੁੱਲ ਕੇ, ਹਰ ਧਰਮ ਦਾ ਵਿਅਕਤੀ ਰੱਬ ਨੂੰ ਭੁੱਲ ਜਾਂਦਾ ਵੋਟਾਂ ਵਾਲੇ ਦਿਨ, ਉਹ ਤੁਹਾਨੂੰ ਆਪਦਾ ਰੱਬ ਬਣਾ ਲੈਂਦਾ ਕਿ ਸਾਡਾ ਰੱਬ ਫਲਾਨਾ ਐਮਐਲਏ ਬਣ ਗਿਆ ਤਾਂ ਉਹ ਆ, ਤੇ ਤੁਸੀਂ ਇਹੋ ਜਿਹੇ ਰੱਬ ਉਹਨਾਂ ਨੂੰ ਨਹੀਂ ਪਤਾ ਕਿ ਰੱਬ ਦੇ ਭੁਲੇਖੇ ਉਹ ਸ਼ੈਤਾਨਾਂ ਨੂੰ ਚੁਣੀ ਜਾਂਦੇ ਆ। ਕੀ ਮੈਂ ਤੁਹਾਨੂੰ ਬੇਨਤੀ ਕਰਦਾ, ਤੁਸੀਂ ਇਸ ਚੀਜ਼ ਦੀ ਜਿਸ ਦਿਨ ਸਹੁੰ ਚੱਕਣੀ ਆ, ਤੁਸੀਂ ਸਹੁੰ ਚੱਕਣੀ ਆ ਸੰਵਿਧਾਨ ਦੀ ਵੀ ਚੱਕਿਆ ਜੇ, ਨਾਲ ਪਰਿਵਾਰ ਦੀ ਸਹੁੰ ਚੱਕ ਕੇ ਕਹੋ ਜੇ ਕਿ ਅਸੀਂ ਚਿੱਟਾ ਹਲਕੇ ਦੇ ਵਿੱਚੋਂ ਬੰਦ ਕਰ ਦਾਂਗੇ। ਉਹਨਾਂ ਭੈਣਾਂ ਦੇ ਜਿਨ੍ਹਾਂ ਦੇ ਸੁਹਾਗ ਉਜੜੀ ਜਾਂਦੇ ਆ, ਉਹਨਾਂ ਦੇ ਘਰਾਂ ਦੇ ਵਿੱਚ ਰੌਣਕਾਂ ਲਿਆ ਦਾਂਗੇ ਔਰ ਹੋਰਾਂ ਭੈਣਾਂ ਉਹ ਕਿਸੇ ਦਾ ਜਿਹੜਾ ਕਹਿ ਲੋ ਦੁੱਖ ਨਾ ਆਵੇ, ਔਰ ਜਿਹੜੇ ਨਸ਼ੇ ਤੇ ਲੱਗੇ ਹੋਏ ਆ ਉਹਨਾਂ ਦਾ ਨਸ਼ਾ ਛੁਡਾ ਲਾਂਗੇ। ਸਰਕਾਰ ਜਿਹੜਾ ਨਸ਼ਾ ਕੇ ਛੁਡਾਊ ਕੇਂਦਰ ਖੋਲ ਦਿੰਦੀ ਆ, ਨਸ਼ੇ ਵੀ ਤੁਹਾਡੇ, ਕੇਂਦਰ ਵੀ ਤੁਹਾਡੇ ਆ। ਜਿਹੜੇ ਪ੍ਰੈਗਾ ਪ੍ਰੂਗਾ ਕੈਪਸੂਲ ਵੱਜਦੇ ਆ, ਤੁਹਾਨੂੰ ਕੰਪਨੀਆਂ ਦਾ ਪਤਾ ਹੀ ਨਹੀਂ ਕਿੱਥੋਂ ਆਉਂਦੀਆਂ, ਤੁਹਾਨੂੰ ਪਤਾ ਹੀ ਨਹੀਂ ਕਿੱਥੇ ਫੈਕਟਰੀਆਂ ਲੱਗੀਆਂ, ਸਭ ਪਤਾ ਤੁਹਾਨੂੰ। ਐਵੇਂ ਬਸ ਚੱਕਰ ਆ ਕਿ ਲੋਕਾਂ ਨੂੰ ਤੁਸੀਂ ਬੇਵਕੂਫ ਸਮਝਦੇ ਆ। ਇਹਨਾਂ ਭੋਲੇ ਭਾਲੇ ਲੋਕਾਂ ਦਾ ਤੁਸੀਂ ਸ਼ੋਸ਼ਣ ਕਰਦੇ ਆ, ਦਿਮਾਗੀ ਸ਼ੋਸ਼ਣ। ਐਵੇਂ ਤੁਸੀਂ ਬਣ ਜਾਂਦੇ ਆ ਸਾਡਾ ਬਾਪੂ, ਸਾਡੀ ਬੇਬੇ, ਸਾਡੀ ਭੈਣ, ਸਾਡਾ ਭਰਾ। ਭਰਾ ਭਰਾ ਹੀ ਹੁੰਦਾ, ਭੈਣ ਭੈਣ ਹੀ ਹੁੰਦੀ ਆ, ਮਾਂ ਪਿਓ ਮਾਂ ਪਿਓ ਹੀ ਹੁੰਦਾ। ਤੁਸੀਂ ਆਪਦਿਆਂ ਨੂੰ ਕਿਵੇਂ ਸਾਂਭਦੇ ਆ, ਆਪ ਕਿਵੇਂ ਗੱਡੀਆਂ 'ਚ ਘੁੰਮਦੇ ਆ। ਜਿਹੜੀ ਸਰਕਾਰ ਆਈ ਦੇਖੀ, ਜਿਹਦੀ ਜੇਬ ਭਾਰੀ ਲਾ ਲਈ ਉਸੇ ਨਾਲ ਯਾਰੀ। ਹਰ ਸਰਕਾਰ ਦੇ ਵਿੱਚ ਰਹਿਣ ਵਾਲੇ ਬਿਜ਼ਨਸਮੈਨਾਂ ਨੂੰ ਕਹਿਣਾ ਕਿ ਜੇਕਰ ਤੁਹਾਨੂੰ ਲੋਕਾਂ ਦਾ ਫਿਕਰ ਸੀ, ਮੈਂ ਸਾਰੇ ਐਮਐਲਏ ਨੂੰ ਕਹਿਣਾ, ਤੁਹਾਡੀਆਂ ਕੋਠੀਆਂ, ਕਾਰਾਂ, ਸਿਕਿਉਰਟੀਆਂ, ਬੈਂਕ ਬੈਲੈਂਸ ਵੱਧ ਗਏ, ਲੋਕਾਂ ਦੇ ਕਿਉਂ ਘਟ ਗਏ? ਤੁਹਾਨੂੰ ਫਿਕਰ ਨਹੀਂ ਲੋਕਾਂ ਦਾ? ਦਿਓ ਜਵਾਬ ਇੱਕ ਸੌ ਸਤਾਰਾਂ ਐਮਐਲਏ, ਗੱਡੀਆਂ 'ਚ ਘੁੱਕਣ ਵਾਲਿਓ, ਲੋਕਾਂ ਦੇ ਟੈਕਸ ਤੇ ਪਲਣ ਵਾਲਿਓ, ਲੋਕਾਂ ਦੇ ਜਵਾਬ ਸੁਣ ਲਓ। ਲੋਕਾਂ ਦੇ ਸਵਾਲ ਜਵਾਬ ਤੁਸੀਂ ਆ, ਉਹਨਾਂ ਦੇ ਜਵਾਬ ਵੀ ਤੁਸੀਂ ਦੇਣੇ ਆ ਤੇ ਸਵਾਲ ਵੀ ਤੁਸੀਂ ਆ। ਜਦੋਂ ਇੱਕ ਐਮਐਲਏ ਦਾ ਨਾਂ ਲੈ ਦਈਏ, ਉਹਨਾਂ ਕਈ ਸਵਾਲ ਜੁੜ ਜਾਂਦੇ ਆ। ਕੀ ਹੁਣ ਨਸ਼ਾ ਬੰਦ ਹੋ ਜਾਊਗਾ, ਜਾਂ ਜਿਹੜੀਆਂ ਧੀਆਂ ਭੈਣਾਂ ਲਾਠੀ ਚਾਰਜ ਕਰਾ ਰਹੀਆਂ ਉਹ ਬੰਦ ਹੋ ਜਾਊਗਾ? ਨਹੀਂ ਹੋਣਾ, ਕੁਝ ਨਹੀਂ ਹੋਣਾ ਇੱਥੇ। ਤੇ ਜਿਹੜੇ ਹਲਕੇ ਦੇ ਲੋਕ ਵੋਟਾਂ ਪਾਉਣ ਨੂੰ ਕਾਹਲੇ ਹੋ ਜਾਂਦੇ ਆ, ਭਾਈ ਹੁਣ ਤੁਸੀਂ ਸਵਾਲ ਤਾਂ ਪੁੱਛਦੇ ਨਹੀਂ ਗੇ, ਤੇ ਜਦੋਂ ਕੋਈ ਧੱਕੇਸ਼ਾਹੀਆਂ ਹੁੰਦੀਆਂ ਉਦੋਂ ਨੀਵਾਂ ਸਿਰ ਕਰਕੇ ਮੀਡੀਆ ਅੱਗੇ ਰੋਣ ਜੋਗਰੇ ਰਹਿ ਗਏ ਤੁਸੀਂ। ਮੇਰੀ ਬੇਨਤੀ ਹੈ, ਇਹ ਭੋਲੇ ਭਾਲੇ ਲੋਕ ਆ, ਗਿੱਦੜਬਾਹਾ ਦੇ ਐਮਐਲਏ ਨੂੰ, ਡੇਰਾ ਬਾਬੇ ਨਾਨਕ ਦੇ ਬਰਨਾਲੇ ਨੂੰ, ਔਰ ਜਿਹੜਾ ਚੌਥੇ ਇੱਕ ਐਮਐਲਏ ਹੋਰ ਬਣਿਆ ਉਹਨੂੰ ਬੇਨਤੀ ਆ, ਯਾਰ ਲੋਕਾਂ ਨੇ ਤੁਹਾਡੇ ਸਿਰ ਤੇ ਤਗਮਾ ਰੱਖਤਾ, ਤੁਹਾਡਾ ਹੌਸਲਾ ਵਧਾਤਾ, ਤੇ ਹੁਣ ਤੁਸੀਂ ਸੱਟਿਆਂ ਨੂੰ ਪਾਸੇ ਕਰੋ, ਚਿੱਟਿਆਂ ਨੂੰ ਪਾਸੇ ਕਰੋ, ਆ ਰੇਤੇ ਦੀਆਂ ਖੱਡਾਂ ਜਿਹੜੀਆਂ ਉਹਨਾਂ ਨੂੰ ਪਾਸੇ ਕਰੋ, ਇਹ ਬਿਜ਼ਨਸ ਬੰਦ ਕਰੋ।
ਜੇਕਰ ਸਰਕਾਰ ਚਾਹਵੇ ਕੀ ਨਹੀਂ ਕਰ ਸਕਦੀ? ਜੇ ਹਜ਼ਾਰਾਂ ਏਕੜ, ਲੱਖਾਂ ਕਰੋੜਾਂ ਏਕੜ ਜ਼ਮੀਨਾਂ ਦੇ ਵਿੱਚੋਂ ਉਹ ਅੱਗ ਲਵਾਉਣਾ ਬੰਦ ਕਰਾ ਸਕਦੀ ਆ, ਫੋਰਸਾਂ ਲਾ ਸਕਦੀ ਆ, ਤਾਂ ਚਿੱਟਾ ਵੀ ਤੁਹਾਡੇ ਦੋ ਦਿਨਾਂ ਦੀ ਖੇਡ ਆ ਜਨਾਬ, ਤੁਸੀਂ ਕੁਝ ਵੀ ਕਰ ਸਕਦੇ ਆ। ਤੇ ਲੋਕੋ, ਐਂਡ ਵਾਲੀ ਗੱਲ ਕੀ ਆ ਕਿ ਜਿਹੜੀ ਮੈਂ ਹੁਣ ਦੀ ਜਿਹੜੀ ਗੱਲ ਆ, ਪੰਜਾਬੀ 'ਚ ਸੁਣ ਲਓ, ਨਾ ਮੈਂ ਸਹੁਰਿਆਂ ਦੀ ਹੋਈ ਨਾ ਮੈਂ ਪੇਕਿਆਂ ਦੀ ਹੋਈ, ਜਿੰਨਾ ਤੇਰੇ ਨਾਲ ਹੱਸੀ ਓਨਾ ਡੋਲੀ ਵੇਲੇ ਰੋਈ। ਕਹਿਣ ਤੋਂ ਭਾਵ ਕਿ ਤੁਸੀਂ ਕਾਂਗਰਸ ਦੇ ਨਹੀਂ ਹੋਏ, ਨਾ ਤੁਸੀਂ ਅਕਾਲੀ ਦਲ ਦੇ ਹੋਏ, ਨਾ ਤੁਸੀਂ ਝਾੜੂ ਵਾਲੇ ਦੇ ਹੋਏ, ਤੇ ਜਿੰਨਾ ਤੁਸੀਂ ਉਹਨਾਂ ਦੇ ਵੋਟਾਂ ਪਾਉਣ ਲੱਗੇ ਹੱਸੇ ਆ, ਓਨਾ ਤੁਸੀਂ ਅੱਜ ਉਹਨਾਂ ਦੀ ਸਰਕਾਰਾਂ ਦੇ ਵਿੱਚ ਰੋਈ ਜਾਂਦੇ ਆ। ਨਾ ਮੈਂ ਸਹੁਰਿਆਂ ਦੀ ਹੋਈ ਨਾ ਮੈਂ ਪੇਕਿਆਂ ਦੀ ਹੋਈ, ਜਿੰਨਾ ਭਗਵੰਤ ਮਾਨ ਦੀਆਂ ਗੱਲਾਂ ਵਿੱਚ ਹੱਸੀ ਓਨੀ ਉਹਦੀ ਸਰਕਾਰ ਵਿੱਚ ਰੋਈ। ਤੂੰ ਹੁਣ ਰੋਣਾ ਰਹਿ ਗਿਆ ਏ, ਦੁੱਖਾਂ ਰਹਿ ਗਿਆ ਏ, ਲੇਖਾਂ ਦੀ ਲਕੀਰ ਬਣ ਕੇ ਕੀ ਖੱਟਿਆ M L A ਨੂੰ ਜਿਤਾ ਕੇ, ਕੀ ਖੱਟਿਆ ਪੰਜਾਬ ਨੇ ਭਗਵੰਤ ਮਾਨਾ ਤੇਰੀ ਹੀਰ ਬਣ ਕੇ। ਬੜੀ ਆਸ ਸੀ ਬੰਦੇ ਤੇ, ਆਸ ਫਿੱਕੀ ਪਾਤੀ। ਬਾਕੀ ਹੁਣ ਹੋਰ ਕਿਸੇ ਵਿਅਕਤੀ ਤੇ ਵੀ ਵਿਸ਼ਵਾਸ ਕਰਨ ਲੱਗਿਆ, ਪਰ ਲੋਕ ਕਰ ਲੈਂਦੇ ਵਿਸ਼ਵਾਸ ਕਿ ਇਹ ਸਵਾਲ ਕਰਨ ਵਾਲੇ ਨਹੀਂ, ਇਹ ਸਿਰਫ ਤੇ ਸਿਰਫ ਗੱਲਾਂ ਸੁਣਨ ਵਾਲੇ ਆ, ਔਰ ਗੱਲਾਂ ਸੁਣ ਕੇ ਚੰਗੀਆਂ ਗੱਲਾਂ ਨੂੰ ਟਪਾਉਣ ਵਾਲੇ ਔਰ ਮਾੜੀਆਂ ਚੀਜ਼ਾਂ ਨੂੰ ਵੇਖ ਕੇ ਮਨੋਰੰਜਨ ਕਰਨ ਵਾਲੇ ਲੋਕ ਆ। ਬਾਕੀ ਅਫਸੋਸ ਦੀ ਗੱਲ ਇਹ ਆ ਕਿ ਅਸੀਂ ਰਾਜੇ ਮਹਾਰਾਜਿਆਂ ਤੋਂ ਕੁੱਟ ਖਾਧੀ, ਅੰਗਰੇਜ਼ਾਂ ਤੋਂ ਕੁੱਟ ਖਾਧੀ, ਅੱਜ ਮੰਤਰੀਆਂ ਤੋਂ ਕੁੱਟ ਖਾਈ ਜਾਂਦੇ ਆ। ਸਾਡੇ ਬੱਚੇ, ਸਾਡੇ ਦਾਦੇ ਪੜਦਾਦੇ, ਅਸੀਂ ਕੁੱਟ ਖਾ ਰਹੇ ਹਾਂ, ਕੱਲ੍ਹ ਨੂੰ ਸਾਡੇ ਬੱਚੇ ਵੀ ਇਹਨਾਂ ਤੋਂ ਕੁੱਟ ਖਾਣ ਵਾਸਤੇ ਰੈਡੀ ਆ। ਸਾਡੇ ਸਿਰ ਤੇ ਇਹਨਾਂ ਨੇ ਲੱਖਾਂ ਕਰੋੜਾਂ ਦੇ ਕਰਜ਼ੇ ਚੜ੍ਹਾਤੇ, ਅਸੀਂ ਤਾਂ ਨਹੀਂ ਬੋਲੀ ਜਾਂਦੇ, ਤਾਂ ਛਿੱਤਰ ਖਾਣ ਲੱਗਿਆ ਆਪਾਂ ਕਿਹੜੇ ਇਹਨਾਂ ਤੋਂ ਬੋਲਣੇ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।